ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਅੱਜ ਜਿਹੜੀ ਤੁਹਾਨੂੰ ਆ ਗਾਂ ਦਿਖਾਉਣ ਲੱਗਿਆ, ਜਿਹੜੀ ਸੈਂਟਰ 'ਚ ਖੜੀ ਹੈ, ਇਹ ਸਾਡੇ ਫਾਰਮ ਦੀ ਸਭ ਤੋਂ ਵੱਧ ਲੈਕਟੇਸ਼ਨ ਦੇ ਵਿੱਚ ਤੇ ਸਭ ਤੋਂ ਚੰਗੀ ਤੇ ਸਭ ਤੋਂ ਸਾਊ ਤੇ ਸ਼ਰੀਫ ਗਾਂ ਹੈ। ਇਹ ਦੋਸਤੋ ਸਾਡੇ ਕੋਲ ਪੰਜ ਸੂਏ ਦੇ ਚੁੱਕੀ ਹੈ ਤੇ ਤੁਸੀਂ ਸਰੀਰ ਦੇਖ ਲਓ, ਹਜੇ ਵੀ ਦੂਜਾ ਤੀਜਾ ਸੂਆ ਕਹਿ ਕੇ ਜਦੋਂ ਮਰਜ਼ੀ ਇਹਨੂੰ ਸੇਲ ਕਰ ਸਕਦੇ ਹਾਂ, ਬਟ ਆਪਾਂ ਇਹ ਕੰਮ ਕਰਦੇ ਨਹੀਂ ਹੈਗੇ। ਅਕਸਰ ਅੱਜ ਕੱਲ੍ਹ ਇੱਦਾਂ ਦਾ ਹੀ ਕੰਮ ਚੱਲ ਰਿਹਾ। ਦੇਖੋ, ਇਹ ਛੇਵੇਂ ਸੂਏ ਵਾਸਤੇ ਅੱਗੇ ਪ੍ਰੈਗਨੈਂਟ ਹੈ, ਪੰਜ ਸੂਏ ਸਾਡੇ ਕੋਲ ਦੇ ਚੁੱਕੀ ਹੈ। ਇਹਦੀਆਂ ਤਿੰਨ ਵੱਛੀਆਂ ਤੇ ਦੋ ਵੱਛੇ ਸੀਗੇ, ਜਿਨ੍ਹਾਂ ਚੋਂ ਇੱਕ ਵੱਛੀ ਅਸੀਂ ਇਹਦੀ ਸੇਲ ਕਰਤੀ ਸੀ ਤੇ ਇੱਕ ਵੱਛੀ ਸਾਡੇ ਕੋਲ ਇਹਦੀ ਤੀਜੇ ਸੂਏ ਦੀ ਆ ਹੈ ਤੇ ਇਹ ਵੀ ਸੂਪੀ ਹੈ, ਇਹਦੇ ਥੱਲੇ ਵੀ ਵੱਛੀ ਹੈ। ਇਹ ਗਾਂ ਦੀ ਜਿਹੜੀ ਦੁੱਧ ਦੇਣ ਦੀ ਕਪੈਸਿਟੀ ਹੁੰਦੀ ਹੈ ਜੀ, ਇਹ ਹੁੰਦੀ ਹੈ ਅਠਾਈ ਤੋਂ ਤੀਹ ਲੀਟਰ ਦੀ। ਟੋਟਲ ਇੱਕ ਸਾਲ ਦੇ ਵਿੱਚ ਇਹ ਸੱਤ ਹਜ਼ਾਰ ਲੀਟਰ ਦੁੱਧ ਦਿੰਦੀ ਹੈ। ਜਿਹੜੀ ਅੱਗੇ ਇਸ ਤੋਂ ਅਸੀਂ ਵੱਛੀ ਤਿਆਰ ਕੀਤੀ ਹੈ ਇਹ ਵਾਲੀ, ਇਹਨੇ ਪਹਿਲੇ ਸੂਏ ਦੇ ਵਿੱਚ ਸਾਡੇ ਕੋਲ ਦਸ ਹਜ਼ਾਰ ਲੀਟਰ ਦੁੱਧ ਦੇ ਦਿੱਤਾ। ਇਹਦੀ ਵੀ ਵੱਛੀ ਹੈ। ਦੇਖੋ ਉਹਦਾ ਸਟਰਕਚਰ ਦੇਖੋ ਬੋਡੀ ਦਾ, ਤਾਂ ਜਿਹੜੀ ਉਸ ਤੋਂ ਅਸੀਂ ਸੋਧ ਕਰਕੇ ਅੱਗੇ ਬਰੀਡ ਤਿਆਰ ਕੀਤੀ ਹੈ, ਇਹਦਾ ਸਟਰਕਚਰ ਦੇਖ ਲਓ ਕਿੱਦਾਂ ਦਾ ਕੱਦ ਕਾਠ ਦੇ ਵਿੱਚ ਬਰਾਬਰ ਆ ਪਹਿਲੇ ਸੂਏ ਦੇ ਵਿੱਚ ਗਰੋਥ ਤੇ ਸਰੀਰ, ਤੇ ਇਹਦੀ ਛੇਵੇਂ ਸੂਏ ਦੇ ਵਿੱਚ ਇਸ ਵਾਰ ਛੇਵਾਂ ਸੂਆ ਸੂਣ ਨੂੰ ਇਹ ਤਿਆਰ ਹੈ। ਹੁਣ ਇਹਨੂੰ ਡਰਾਈ ਕਰਦੇ ਪਏ ਆ, ਪੰਜ ਚਾਰ ਕਿਲੋ ਦੁੱਧ ਰਹਿ ਗਿਆ, ਲਾਸਟ ਤੇ ਆ। ਇਹ ਸਾਡੇ ਕੋਲ ਦੋਨੋਂ ਸਤੰਬਰ ਦੇ ਆਸ-ਪਾਸ, ਸਤੰਬਰ ਦੇ ਪਹਿਲੇ ਵੀਕ ਦੇ ਵਿੱਚ ਹੀ ਸੂਈਆਂ ਹੋਈਆਂ ਨੇ। ਇਸ ਵਾਰ ਦੀ ਇਹਦੀ ਵੱਛੀ ਛੇਵੇਂ ਪੰਜਵੇਂ ਸੂਏ ਦੀ ਇਹ ਹੈ, ਤੀਜੇ ਸੂਏ ਦੀ ਉਹ ਹੈ, ਚੌਥੇ ਸੂਏ ਦਾ ਵੱਛਾ ਤੇ ਪੰਜਵੇਂ ਸੂਏ ਦੀ ਵੱਛੀ ਇਹ ਹੈ। ਦੂਜੇ ਸੂਏ ਦੀ ਵੱਛੀ ਇਹਦੀ ਅਸੀਂ ਇੱਕ ਸੇਲ ਕਰ ਦਿੱਤੀ ਸੀ। ਇਸ ਵਾਰ ਦੇਖੋ ਕਰਮ ਵਾਲੀ ਕੀ ਲੈ ਕੇ ਆਉਂਦੀ ਹੈ। ਇਹ ਉਹ ਗਾਂ ਹੈ ਜਿਹਨੂੰ ਛੇ ਸੂਇਆਂ ਦੇ ਵਿੱਚ ਘੱਟੋ ਘੱਟ ਇਹਦੀ ਅੱਠ ਸਾਲ ਉਮਰ ਹੋ ਗਈ, ਜਿਹਦੇ ਵਿੱਚ ਅਸੀਂ ਕਦੀ ਇਹਨੂੰ ਬੁਖਾਰ ਦਾ ਟੀਕਾ ਵੀ ਨਹੀਂ ਲਾ ਕੇ ਦੇਖਿਆ, ਨਾ ਕਦੀ ਛੇ ਸੂਇਆਂ ਦੇ ਵਿੱਚ ਇਹਨੂੰ ਕਦੀ ਮਸਟਾਈਟਸ ਹੋਈ। ਇਸੇ ਕਰਕੇ ਅਗਰ ਅਸੀਂ ਇੱਦਾਂ ਦੀਆਂ ਗਾਵਾਂ ਚੁਣ ਕੇ ਉਹਨਾਂ ਤੋਂ ਬਰੀਡਿੰਗ ਕਰਾਂਗੇ ਨਾ, ਤਾਂ ਸਾਡੇ ਫਾਰਮ ਤੇ ਰਿਪੀਟ ਬਰੀਡਿੰਗ, ਇਹ ਹਰ ਵਰਿਆਈ ਗਾਂ ਹੈ, ਸੂਣ ਤੋਂ ਨੈਟ ਗਿਆਰਾਂ ਦਿਨਾਂ ਬਾਅਦ ਇਹ ਹੀਟ 'ਚ ਆ ਜਾਂਦੀ ਹੈ। ਬਟ ਅਸੀਂ ਤਿੰਨ ਚਾਰ ਮਹੀਨੇ ਟਪਾ ਕੇ ਫਿਰ ਇਹਨੂੰ ਜਿਹੜਾ ਲਵਾਉਂਦੇ ਹਾਂ। ਹੁਣ ਇਹ ਵੀਹ ਅਗਸਤ ਦੇ ਆਸ-ਪਾਸ ਸਾਡੇ ਕੋਲ ਫਾਰਮ ਤੇ ਜਿਹੜੀ ਹੈ ਕਾਵਿੰਗ ਸ਼ੁਰੂ ਹੈ। ਲੋਕੀ ਦਸੰਬਰ 'ਚ ਜਾ ਕੇ ਕਾਵਿੰਗ ਕਰਵਾਉਂਦੇ ਨੇ, ਸਾਡੀਆਂ ਗਾਵਾਂ ਦੀ ਸਾਡੇ ਫਾਰਮ ਤੇ ਪੰਦਰਾਂ ਅਗਸਤ ਤੋਂ ਸਾਡੇ ਫਾਰਮ ਤੇ ਪਹਿਲੀ ਗਾਂ ਜਿਹੜੀ ਸਟਾਰਟ ਹੋ ਜਾਣੀ ਆ। ਹੁਣ ਡਰਾਈ ਕਰਦੇ ਪਏ ਆ, ਦੇਖੋ ਪੰਜ ਚਾਰ ਦਿਨਾਂ 'ਚ ਪੰਦਰਾਂ ਹੋ ਜਾਣੀ ਹੈ, ਬਿਲਕੁਲ ਡਰਾਈ ਆ, ਦੋ ਮਹੀਨੇ ਟਾਈਮ ਦੇਵਾਂਗੇ ਇਹਨੂੰ ਬਿਲਕੁਲ। ਇਹ ਇਹਦੀ ਵੱਛੀ ਹੈ ਜੀ ਬਰਾਬਰ, ਸਵਾ ਕੁ ਦੋ ਕੁਇੰਟਲ weight ਹੋ ਗਿਆ, ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਤੱਕ ਇਹ ਵੀ ਤਿਆਰ ਹੈ। ਇਹ ਹੁੰਦੀਆਂ ਨੇ ਪ੍ਰੋਫਿਟ ਵਾਲੀਆਂ ਗਾਵਾਂ ਇੱਦਾਂ ਦੀਆਂ। ਅਗਰ ਤੁਹਾਡੇ ਕੋਲ ਕੋਈ ਬਹੁਤ ਚੰਗੀ ਨਸਲ ਕਿਹੜੀ ਦੀ ਵੀ ਗਾਂ ਹੈ ਦੋਸਤੋ, ਜਿਹੜੀ ਤੁਹਾਡਾ ਖਰਚਾ ਨਹੀਂ ਕਰਾਂਦੀ, ਬਿਲਕੁਲ ਤੰਦਰੁਸਤ ਰਹਿੰਦੀ ਹੈ, ਹਰ ਵਰਿਆਈ ਸੂਆ ਸੂੰਦੀ ਹੈ, ਉਹ ਅਗਰ ਦਸ ਸੂਏ ਵੀ ਫਾਰਮ 'ਤੇ ਦਿੰਦੀ ਹੈ ਤਾਂ ਉਹਨੂੰ ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਆਹ ਵੈੜ, ਇਹ ਵੀ ਡਰਾਈ 'ਤੇ ਪਾਤੀ। ਇਕੱਠੀਆਂ ਡਰਾਈ ਕਰਾਂਗੇ, ਇਕੱਠੀਆਂ ਹੀ ਪੰਜ ਛੇ ਗਾਵਾਂ ਸਾਡੀਆਂ ਜਿਹੜੀਆਂ ਨੇ, ਅਸੀਂ ਇੱਦਾਂ ਹੀ ਪੈਨ ਬਣਾ ਕੇ ਸਟਾਰਟ ਕਰਦੇ ਹਾਂ। ਇਹਦੀ ਵੀ ਇਸ ਵਾਰ ਵੱਛੀ ਹੈ। ਇੱਕ ਚੰਗੀ ਗਾਂ ਫਾਰਮ ਦੇ ਉੱਪਰ ਲੈਣਾ ਲਾ ਦਿੰਦੀ ਹੈ ਅਤੇ ਇੱਕ ਗਾਂ ਹੀ ਫਾਰਮ ਖੜ੍ਹਾ ਕਰ ਦਿੰਦੀ ਹੈ। ਜੈਨਟਿਕਸ ਦੇਖੋ, ਇਹਦੇ ਤੋਂ ਸੁਧਾਰ ਕੇ ਅਸੀਂ ਕਿੱਥੋਂ ਤੱਕ ਲੈ ਗਏ, ਹੁਣ ਇਹ ਤੋਂ ਅੱਗੇ ਹੋਰ ਸੋਧ ਕਰਦੇ ਪਏ ਹਾਂ। ਇੱਦਾਂ ਦੇ ਅਗਰ ਆਪਾਂ ਜਾਨਵਰ ਛਾਂਟ ਕੇ ਉਹਨਾਂ ਤੋਂ ਬਰੀਡਿੰਗ ਕਰਾਂਗੇ ਆਪਣੇ ਫਾਰਮ ਦੀ, ਤਾਂ ਆਪਣੇ ਫਾਰਮ 'ਤੇ ਨੱਬੇ ਪਰਸੈਂਟ ਬਿਮਾਰੀਆਂ ਆਪਾਂ ਜੈਨਟਿਕਸ ਦੇ ਹਿਸਾਬ ਨਾਲ ਕੱਟ ਸਕਦੇ ਹਾਂ। ਉੱਦਾਂ ਆਪਾਂ ਬਿਮਾਰੀਆਂ ਦਾ ਖਾਤਮਾ ਜਾਂ ਕਿਸੇ ਤਰ੍ਹਾਂ ਦਾ ਉਹ ਨਹੀਂ ਕਰ ਸਕਦੇ, ਕਿਉਂਕਿ ਜਿਹੜੀਆਂ ਬਿਮਾਰੀਆਂ ਬਲੱਡ 'ਚ ਹੁੰਦੀਆਂ ਨੇ, ਜਿਵੇਂ ਮਸਟਾਈਟਸ ਹੋ ਗਈ, ਰਿਪੀਟ ਬਰੀਡਿੰਗ ਹੋ ਗਈ, ਬਿਮਾਰ ਹੋਣਾ, ਕਈ ਵਾਰੀ ਪਸ਼ੂ ਤੰਦਰੁਸਤ ਪਸ਼ੂ ਵੀ ਜਾਣ ਬੁੱਝ ਕੇ ਬਿਮਾਰ ਹੋਈ ਜਾਂਦੇ ਨੇ। ਇੱਦਾਂ ਦੀ ਇਹਨਾਂ ਦੇ ਵਿੱਚ ਕੋਈ ਦਿੱਕਤ ਨਹੀਂ। ਅਸੀਂ ਚਾਹੁੰਦੇ ਹਾਂ ਕਿ ਪਰਫੈਕਟ ਗਾਂ ਤੋਂ ਬਰੀਡਿੰਗ ਕੀਤੀ ਜਾਵੇ, ਜਿਹਦੇ ਅੱਜ ਤੱਕ ਕੋਈ ਟੀਕਾ ਨਹੀਂ ਲੱਗਾ। ਦੇਖੋ ਤੁਸੀਂ ਫੇਸ ਕੁਆਲਿਟੀ ਦੇਖੋ ਇਹਨਾਂ ਦੀ, ਇੱਕੋ ਜਿਹੀਆਂ ਨੇ ਇਹ। ਇੱਕ ਇਹਦੀ ਵੀ ਵੱਛੀ ਹੈ, ਲੈਣਾ ਲਾ ਦੇਣੀ ਹੈ ਕਰਮਾਂ ਵਾਲੀਆਂ। ਇੱਦਾਂ ਦੇ ਜਾਨਵਰ ਸਾਨੂੰ ਚਾਹੀਦੇ ਨੇ। ਦੇਖੋ ਆਹ ਗਾਂ, ਆਹ ਦੇਖੋ ਤੁਸੀਂ, ਬਿਲਕੁਲ medium height, no extra fat, ਹਜੇ ਦੋ ਦੰਦ ਹੋਈ ਹੈ ਵੱਛੀ ਸਾਰੀ। ਦੂਜਾ ਸੂਆ ਇਸ ਵਾਰ ਸੂਊਗੀ। ਪਹਿਲੀ ਸੂਈ ਇਹ ਖੀਰੀ ਸੂਈ ਸੀ ਅਤੇ ਜਦੋਂ ਨੂੰ ਦੁਬਾਰੇ ਹੁਣ ਫਿਰ ਸੂਊਗੀ, ਉਹਦੇ ਨੂੰ ਚਾਰ ਦੰਦ ਹੋ ਜਾਊਗੀ। ਦੇਖੋ, ਨੋ ਐਕਸਟਰਾ ਫੈਟ। ਇਹ ਇਹਨਾਂ ਦੀਆਂ ਜਿਹੜੀਆਂ ਨੇ ਇੱਕੋ ਜੈਨਟਿਕਸ ਆ ਸਾਰੀ ਬਲੱਡ ਲਾਈਨ ਦੀ। ਮਦਰ ਵਾਲੇ ਪੱਖ ਪੱਖੋਂ ਇਹ ਸੇਮ ਹੈ ਤਿੰਨਾਂ ਦੀ, ਅਤੇ ਸਾਇਰ ਵਾਲੇ ਪਾਸਿਓਂ ਇਹ ਬਦਲੀ ਹੈ। ਇਹ ਵੈਪਸਨ ਦੀ ਵੱਛੀ ਹੈ। ਇਹ ਆਪਣੇ ਪਹਿਲੜੇ ਬੁੱਲਾਂ ਦੀਆਂ ਵੱਛੀਆਂ ਜਿਹੜੇ ਬਾਹਰੋਂ ਟੀਕੇ ਆਉਂਦੇ ਸੀਗੇ ਫਰਾਂਸ ਵੱਲੋਂ, ਉਹਨਾਂ ਦੀ ਗਾਂ ਸੀਗੀ, ਅਤੇ ਦੁਬਾਰੇ ਫਿਰ ਇਹਨੂੰ ਜਿਹੜਾ ਆਪਾਂ ਵੈਪਸਨ ਬੁੱਲ ਤੋਂ ਪ੍ਰੈਗਨੈਂਟ ਕਰਾਇਆ। ਇਹ ਆਪਣੇ ਸਿੱਕਮ ਵਾਲੇ ਬੁੱਲ ਦੀ ਵੱਛੀ ਹੈ। ਇਹਨੂੰ ਇਸ ਵਾਰ ਆਪਾਂ ਫਿਰ ਵੈਪਸਨ ਬੁੱਲ ਤੋਂ ਪ੍ਰੈਗਨੈਂਟ ਕਰਾਇਆ। ਆਪਣੇ ਫਾਰਮ 'ਤੇ ਇਸ ਵਾਰ, ਪਿਛਲੇ ਸਾਲ ਵੀ ਵੈਪਸਨ ਦੀਆਂ ਕਾਫੀ ਵੱਛੀਆਂ ਆ ਗਈਆਂ ਅਤੇ ਇਸ ਵਾਰ ਵੀ ਸਾਰੀਆਂ ਵੱਛੀਆਂ ਵੈਪਸਨ ਦੀਆਂ ਆ ਗਈਆਂ। ਅਸੀਂ ਸਾਰੀ ਜੈਨਟਿਕਸ ਟੋਟਲੀ ਆਪਣੇ ਫਾਰਮ 'ਤੇ ਆਪਣੇ ਇਸ ਵੈਪਸਨ ਬੁੱਲ ਦੀ ਰੱਖਾਂਗੇ ਅਤੇ ਪਹਿਲੇ ਬੁੱਲ ਦੀ ਰੱਖਾਂਗੇ। ਉਸ ਤੋਂ ਬਾਅਦ ਸਾਰੀਆਂ ਜਿਹੜੀਆਂ ਨੇ ਸੇਲ 'ਤੇ ਕਰਾਂਗੇ। ਅਤੇ ਬੁਕਿੰਗ ਅਸੀਂ ਹੁਣ ਜੀ ਪਹਿਲੇ ਮਹੀਨੇ ਤੋਂ, ਪਹਿਲੀ ਤਰੀਕ ਤੋਂ, ਛੇ ਸੱਤਵੇਂ ਦੀ ਤੋਂ ਸ਼ੁਰੂ ਕਰ ਦਾਂਗੇ। ਜਿਹੜੇ ਵੀਰ ਨੇ ਵੱਛੀਆਂ ਲੈਣੀਆਂ ਹੋਣ, ਉਹ ਸਾਨੂੰ ਕੰਟੈਕਟ ਕਰ ਸਕਦਾ। ਸਾਡੇ ਕੋਲ ਗਿਆਰਾਂ ਗਾਵਾਂ ਕਾਵਿੰਗ ਹੋਣਗੀਆਂ ਅਤੇ ਚਾਰ ਪੰਜ ਵੱਛੀਆਂ ਦੀ ਗੁੰਜਾਇਸ਼ ਇਸ ਵਾਰ ਜ਼ਰੂਰ ਨਿਕਲੂਗੀ ਸੇਲ 'ਤੇ ਜੀ। ਗਾਵਾਂ ਸਾਰੀਆਂ ਹੀ ਚੰਗੀਆਂ ਨੇ ਅਤੇ ਸਾਰੀਆਂ ਵੱਛੀਆਂ ਹੀ ਚੰਗੀਆਂ ਹੋਣਗੀਆਂ। Thank you ਜੀ।